ਸ਼ੁਭ ਕਰਨ ਪੰਜਾਬ ਦਾ ਨੌਜਵਾਨ ਕਿਉਂ ਸ਼ਹੀਦ ਹੋ ਰਿਹਾ ਸਾਬ ਮੈਂ ਰਾਜਸਥਾਨ ਦੇ ਬਾਰਡਰ ਤੇ ਬੈਠਾ ਸਾਡੇ ਰਾਜਸਥਾਨ ਚ ਬਾਦਰਾਂ ਦੀ ਕੋਈ ਕਮੀ ਨਹੀਂ ਸਾਬ ਬੜੇ ਬਾਦਰੇ ਬੜੇ ਤਗੜੇ ਉੱਥੋਂ ਕਿਸਾਨ ਲੀਡਰ ਵੀ ਚੌਧਰੀ ਕੁਮਬਾਰਾ ਬਰਾਮਨਵਾਸ ਮਿਰਦਾ ਨਥੁਰਾ ਮਿਰਦਾ ਸਾਰੇ ਬੜੇ ਬੜੇ ਲੀਡਰ ਹੋਏ Madhya Pradesh ਚ ਲਿਦਰਾਂ ਦੀ ਕੋਈ ਕਮੀ ਨਹੀਂ ਜਿਹੜੇ ਇੱਥੇ ਆ ਕੇ ਕਰੀ ਜਾਂਦੇ भगत ਸਿੰਘ ਤਾਂ ਪੈਦਾ ਹੋਣੇ ਚਾਹੀਦੇ ਪਰ ਹੋਵੇ ਗਵਾਂਡੀਆਂ ਦੇ ਪੰਜਾਬ ਕਿਉਂ ਆਹੂਤੀ ਦੇਵੇ ਸਾਬ ਮਨੂ ਆਤਾ ਦੱਸਣ ਵੀ ਇਹਦੇ ਵਿੱਚ ਜਦੋਂ ਸਾਡੇ ਸਾਨੂੰ ਝੋਨਾ ਅਸੀਂ ਉਸ ਖੇੜਾ ਛੱਡਣਾ ਨਹੀਂ ਜਿਹੜੀ ਫਸਲ ਅਸੀਂ ਬੀਜ ਸਕਦੇ ਆ ਉਹਦੀ ਗਰੰਟੀ ਦੇਣ ਨੂੰ ਤਿਆਰ ਹੈ ਫਿਰ ਅਸੀਂ ਕਿਉਂ ਬਾਰਡਰਾਂ ਤੇ ਬੈਠੇ ਮਨੂ ਇਸ ਗੱਲ ਦੀ ਪਰਵਾਹ ਨਹੀਂ ਕਿ ਕਿਸੇ ਦੀ ਈਗੋ ਹਟੋਦੀ ਐ ਕਿਸੇ ਨੂੰ ਬੁਲਾਇਆ ਨਹੀਂ ਉਸ ਨੌਜਵਾਨ ਨੇ ਸ਼ੁਰੂ ਕਰਨੇ ਨਹੀਂ ਪੁੱਛਿਆ ਮੇਰੇ ਅੱਛੇ ਕੀ ਪੈਦਾ ਹੈ ਮੈਂ ਫੀਡਰਾਂ ਦੀ ਜ਼ਿੰਮੇਵਾਰੀ ਹੈ ਵੀ ਸ਼ੁਭ ਕਰਨ ਵਰਗੇ ਦੂਜੇ ਜਿਹੜੇ ਕਿਸਾਨ ਘੋੜੇ ਪਾਲੇ ਕਿਸਾਨ ਬੈਠੇ ਉਹਨਾਂ ਨੂੰ ਚਾਨਣਾ ਪਾਣ ਜੀ ਮੇਰਾ ਵੀ ਬੋਤ ਕਰਦਾ ਝੋਨਾ ਲਾਵਾਂ ਜੀ ਮੇਰਾ ਵੀ ਬੋਤ ਕਰਦਾ ਗੰਨਾ ਲਾਵਾਂ ਆ ਜਿਹੜੇ ਬਾਲੇ ਤੱਤੇ ਹੋਏ ਫਿਰਦੇ ਆ ਬਲਦੀ ਦੇ ਵਿੱਚ ਕਿਉਂ ਪਾ ਪਾ ਕੇ ਆਪਣੀਆਂ ਚੌਧਰਾ ਚਮਕਾਉਣ ਵਾਸਤੇ ਕਿਸਾਨਾਂ ਦੇ ਹਮਾਇਤੀ ਹਮਾਇਤੀ ਬਣੇ ਬੈਠੇ ਕਿਹੜਾ ਬੰਦਾ ਆਪਣਾ ਝੋਨਾ ਛੱਡ ਕੇ ਬਾਜਰਾ ਲਾਊਗਾ ਕਿਹੜਾ ਮੂng ਲਾਊਗਾ ਕਿਹੜਾ ਰਾਗੀ ਲਾਊਗਾ ਛੱਡੋ ਜੂਟ ਛੱਡੋ ਛੱਡੋ ਬਾਕੀਆਂ ਦੀ ਕਿਸੇ ਨੇ ਨਹੀਂ ਜਾਣੀ ਸਾਹਿਬ ਜਿਹੜੇ ਅੱਜ ਲੋਕਾਂ ਨੂੰ ਨੌਜਵਾਨਾਂ ਨੂੰ ਲਿਜਾ ਕੇ ਉੱਥੇ ਬਾਰਡ ਤੇ ਖੜੇ ਕਰ ਰੱਖਿਆ ਉਹ ਮੰਨੂ ਦੱਸ ਦੇਣ ਕਿ ਅਸੀਂ ਭਈ ਸੁਨੀਲ ਅਸੀਂ ਤਾਂ ਆਹ ਦੋ ਫਸਲਾਂ ਜਿਹੜੀਆਂ ਆ ਲਾਵਾਂਗੇ ਤੇ ਮੈਂ ਨਾਲ ਚੱਲਣ ਨੂੰ ਤਿਆਰ ਹਾਂ ਸਾਹਿਬ ਮੈਂ ਪਾਰਟੀ ਦਾ ਪ੍ਰਧਾਨ ਆ ਭੀਜੇਪੀ ਦਾ ਜਿਹਨੂੰ ਆ ਕਹਿੰਦੇ ਖਿਲਾਫ ਹੈ ਆਓ ਨਾਲ ਚਲੀਏ ਅਸੀਂ ਗਰੰਟੀ ਲੈ ਕੇ ਦਿੰਨੇ ਆਂ ਪੰਜਾਬ ਅੱਜ ਦੇਸ਼ ਦੀਆਂ ਅੱਖਾਂ ਦੇ ਵਿੱਚ ਚੁਬਦਾ ਹੈ ਕਿਉਂਕਿ ਪੰਜਾਬ ਹੀ ਇੱਕ ਇਹ ਜਹਾ ਸੂਬਾ ਸਾਹਿਬ ਹਰਿਆਣਾ ਤੇ ਪੰਜਾਬ ਜਿੱਥੇ ਜਿੰਨਾ ਝੋਨਾ ਜਿੰਨੀ ਕਣਕ ਮੰਡੀ ਚ ਆਂਦੀ ਹੈ ਉਹਨੀਆਂ ਚੱਤੀ ਜਾਂਦੀਆਂ ਸਭ ਜੇ ਅੱਜ ਇੱਥੇ ਬਾਰਡਰ ਤੇ ਆ ਕੇ ਨਾਕਾ ਲਾ ਕੇ ਬਹਿ ਜਾਂਦੀਆਂ ਜਿੱਥੇ ਬੰਦੀਆਂ ਬਾਹਰੋਂ ਟਰਾਲੀਆਂ ਨਹੀਂ ਆਣ ਦੇਣੀਆਂ ਯੂਪੀ ਦੇ ਅੰਦਰ ਨਹੀਂ ਮਿਲਦਾ ਐਮਐਸਪੀ ਨਹੀਂ ਮਿਲਦੀ ਉੱਥੇ ਆਪ ਬਰਬਾਡ ਰੇ ਇਹ ਮਿਲਦੀ ਹੋਣੀ ਹੈ ਬਾਕੀ ਸਾਰੇ ਇੱਥੇ ਆ ਕੇ ਵੇਚਦੇ ਆ ਦੂਰ ਦਰਾੜਿਆਂ ਤੋਂ ਇੱਥੇ ਆ ਕੇ ਵੇਚਦੇ ਆ ਉਹਨਾਂ ਨੂੰ ਪੰਜਾਬ ਸੂਲੂ ਵਾਂਗੂ ਚਬਦਾ ਵੀ ਇਹ ਕੀ ਹੈ ਮਨ ਨੂੰ ਇਸ ਗੱਲ ਦੀ ਪਰਵਾਹ ਨਹੀਂ ਕਿ ਕਿਸੇ ਦੀ ਈਗੋ ਹਰਟ ਹੋਦੀ ਹੈ ਕਿਸੇ ਨੂੰ ਬੁਲਾਇਆ ਨਹੀਂ ਕਿਸੇ ਇੱਕ ਜੱਟੇ ਬੰਦੇ ਨੂੰ ਇਨਵਾਈਟ ਕੀਤਾ ਕਿ ਨਹੀਂ ਕੀਤਾ ਸਲਾਹ ਕੀਤੀ ਜਾਂ ਨਹੀਂ ਕੀਤੀ ਕਿਉਂਕਿ ਮਸਲਾ ਜਦੋਂ ਕਿਸਾਨੀ ਦਾ ਹੈ ਸਾਰਾ ਪੰਜਾਬ ਸਾਰਾ ਹਿੰਦੁਸਤਾਨ ਜਦੋਂ ਇੱਕ ਸਾਲ ਤੋਂ ਸੰਘਰਸ਼ ਚੱਲਿਆ ਸਾਰਾ ਹਿੰਦੁਸਤਾਨ ਇਕੱਠਾ ਸੀ ਕਿਸਾਨੀ ਦੇ ਮੁੱਦੇ ਦੇ ਉੱਤੇ ਤੇ ਮੈਂ ਵੀ ਅੱਜ ਇੱਕ ਕਿਸਾਨ ਦੇ ਨਾਤੇ ਕਹਿ ਰਿਹਾ ਵੀ ਉਸਾਂ ਦਾ ਨੌਜਵਾਨਾਂ ਨੇ ਨਾ ਪੁੱਛਿਆ ਹੋਵੇ ਹੋ ਸਕਦਾ ਹੈ ਕਿਸੇ ਇੱਕ ਜੱਥੇਬੰਦੀ ਨੂੰ ਕਿਸੇ ਨੇ ਸਲਾਹ ਨਾ ਕੀਤੀ ਹੋਵੇ ਪਰ ਘੱਟੋ ਘੱਟ ਪੰਜਾਬ ਦੇ ਕਿਸਾਨਾਂ ਨਾਲ ਜ਼ਰੂਰ ਗੱਲਬਾਤ ਹੋ ਕੇ ਉਹਨਾਂ ਦੀ ਨਬਜ਼ ਸਮਝਣੀ ਚਾਹੀਦੀ ਹੈ ਕਿ ਕੀ ਉਹਨਾਂ ਦਾ ਕੀ ਫਾਇਦਾ ਹੈ ਉਸ ਨੌਜਵਾਨ ਨੇ ਸ਼ੁਰੂ ਕਰਨੇ ਨਹੀਂ ਪੁੱਛਿਆ ਵੀ ਮੇਰੇ ਇਸ ਚੀਜ਼ ਕੀ ਫਾਇਦਾ ਉਹਨੇ ਕਿਸੇ ਕੀ ਦੇਖ ਰਿਹਾ ਰੋਲ ਤੇ ਸੰਘਰਸ਼ ਚੱਲ ਰਿਹਾ ਉੱਥੇ ਚੱਲ ਰਿਹਾ ਇੱਥੇ ਵੀ ਚੱਲ ਰਿਹਾ ਸਾਰਿਆਂ ਦੀ ਚਿੰਤਾ ਸਾਡੀ ਵੀ ਚਿੰਤਾ ਹੈ ਪਰ ਛੇ ਤੋਂ ਉਮਰ ਦਾ ਤਕਾਜ਼ਾ ਕਰਕੇ ਮੇਰੇ ਵਰਗਾ ਕੋਕੌਮਲਾ ਜੱਟ ਆਇਆ ਪੁੱਛਣ ਲੱਗਿਆ ਕਿ ਉਮਰ ਹੁਸੈਨ ਤੋਂ ਉਸ ਜਵਾਨੀ ਕਿਐਸ ਵੀ ਨਾੜ ਚੱਕ ਕੇ ਡੰਡਾ ਤੁਰ ਪੰਦੇ ਅਪਰਾਜੇ ਸਮਾ ਹੈ ਲੀਡਰਾਂ ਦੀ ਜ਼ਿੰਮੇਵਾਰੀ ਹੈ ਵੀ ਸੁਭ ਕਰਨ ਵਰਗੇ ਇਹ ਸੂਚੇ ਜਿਹੜੇ ਕਿਸਾਨ ਘੋੜੇ ਵਾਲੇ ਕਿਸਾਨ ਬੈਠੇ ਆ ਉਹਨਾਂ ਤੋਂ ਚਾਨਣਾ ਪਾਣ ਯਾ ਜਿਹੜੀਆਂ ਮੰਗਾ ਸੀ ਲੈ ਕੇ ਚੱਲੇ ਆ ਇਹਦੇ ਨਾਲ ਪੰਜਾਬ ਦੀ ਭਲਾਈ ਹੈਗੀ ਮੈਂ ਤਾਂ ਇੱਕ ਸਿੱਧੂ ਸਿੱਧੀ ਜੀ ਜਟਕੂ ਜੀ ਨਾਲ ਕਰੂੰਗਾ ਮੈਂ ਸਮਝਦਾ ਵਿਆਹ ਜਿਹੜੀ 23 ਫਸਲਾਂ ਦੀ ਐਮਐਸਪੀ ਨੂੰ ਲੈ ਕੇ ਪਤਾ ਲੱਗਿਆ ਜਿਹੜੇ ਰਿਪੋਰਟਸ ਤੋਂ ਦੇਖਦੇ ਆ ਕਿ ਉੱਥੇ ਜਾ ਕੇ ਗੱਲ ਫਸ ਗਈ ਕੇਂਦਰ ਸਰਕਾਰ ਨੇ ਵਜ਼ੀਰ ਸਾਹਿਬਾਂ ਨੇ ਕਿਹਾ ਸੀਗੇ ਉਹਨਾਂ ਨੇ ਤਾਂ ਆਖਿਆ ਸੀ ਵਿਆਹ ਜਿਹੜੇ ਤੁਸੀਂ ਫਸਲਾਂ ਦੀ ਹੈ ਕਹਿ ਰਹੇ ਹੋ ਜਿਹੜੀ ਇੱਥੇ ਉਗਾਈ ਜਾਂਦੀਆਂ ਇਹਨਾਂ ਦੀ ਐਮਐਸਪੀ ਦੇਣ ਨੂੰ ਸੀ ਤਿਆਰ ਪਰ ਕਹਿੰਦੇ ਗੱਲ ਵੇਚਾ ਉੱਥੇ ਫਸ ਗਿਆ ਬੇਤੇਹੀ ਫਸਲਾਂ ਦੀ ਫਸਲਾਂ ਦੀ ਖਰੀਦ ਦੀ ਐਮ ਐਸ ਪੀ ਦੇ ਉੱਤੇ ਗਾਰੰਟੀ ਦਿਓ ਸਭ ਅਸੀਂ ਮੈਂ ਨਿੱਜੀ ਤੌਰ ਤੇ ਜੇ ਕਿਸਾਨ ਮੈਂ ਗੱਲ ਤੁਹਾਡੇ ਨਾਲ ਸੰਜੀ ਕਰਾਂ ਮੈਂ ਜਿਸ ਕਿਤੇ ਤੋਂ ਹਨ ਸਾਡੇ ਮਾਲਕ ਦਾ ਖੀਰ ਐ ਸੀ ਰਾਜਸਥਾਨ ਬਾਰਡਰ ਤੇ ਬੈਠੇ ਆ ਸਾਡੇ ਪਾਣੀ ਅਸੀਂ ਜੇ ਅਸੀਂ ਉੱਥੇ ਕਪਾਹ ਲਾਣੇ ਹਨ ਸਾਬ ਇਸ ਕਰਕੇ ਨਹੀਂ ਕਮਾਦੀ ਐਮਐਸਪੀ ਨਾਲ ਸੀਸੀਆਈ ਖਰੀਦ ਲੂ ਹੀ ਨਹੀਂ ਫਿਰ ਉਹ ਸਾਡੀ ਮਜਬੂਰੀ ਹੈ ਜੀ ਮੇਰਾ ਵੀ ਗੋਤ ਕਰਦਾ ਝੋਨਾ ਲਾਵਾਂ ਜੀ ਮੇਰਾ ਵੀ ਗੋਤ ਕਰਦਾ ਗੰਨਾ ਲਾਵਾਂ ਕਿਉਂਕਿ ਸਿੱਕੇ ਬੰਦ ਖੇਤੀ ਹੈ ਨਾ ਇਹ ਕੋਈ ਨਰਮੇ ਦੇ ਅੰਦਰ ਸਾਰੇ ਨੂੰ ਪੰਜਾਬ ਦੇ ਕਿਸਾਨ ਇੱਕ ਇੱਕ ਪਿੰਡ ਚ ਸਾਰਿਆਂ ਨੂੰ ਪਤਾ ਸਾਡੇ ਮਾਲ ਵਿੱਚ ਜਾ ਕੇ ਦੇਖ ਲਓ ਕਦੋਂ ਪਹਿਲਾਂ ਦਾ 18 18 20 20 ਸਪਰੇਆ ਹੁੰਦੀਆਂ ਸੀਗੇ ਇਸ ਕਰਕੇ ਉੱਤੇ ਰਿਸਕ ਇਨਵੋਲਡ ਹੈ ਪਰ ਕੀ ਪੰਜਾਬ ਦੀ ਝੋਨੇ ਦੀ ਤੇ ਕਣਕ ਦੀ ਐਮਐਸਪੀ ਨਹੀਂ ਮਿਲ ਰਹੀ ਸਾਬ ਉਹ ਤਾਂ ਮਿਲ ਰਹੀ ਹੈ ਹੁਣ ਆਪਾਂ 22 ਜਿਹੜੀ ਬਾਕੀ ਬਚਦੀਆਂ 21 ਉਹਨਾਂ ਦੀ ਮੰਗੀ ਜਾਂਦੇ ਆ ਮੇਰਾ ਇੱਕ ਸਵਾਲ ਹੈ ਸਾਰੇ ਲੀਡਰਾਂ ਨੂੰ ਮੈਂ ਇਕੱਲੇ ਜੱਥੇਬੰਦੀ ਦੀ ਗੱਲ ਨਹੀਂ ਕਰਦਾ ਜਿਹੜੇ ਬਾਲੇ ਤੱਤੇ ਹੋਏ ਫਿਰਦੇ ਆ ਜਿਹੜੇ ਇਸ ਬੜਦੀ ਦੇ ਵਿੱਚ ਕਿਉਂ ਪਾ ਪਾ ਕੇ ਆਪਣੀਆਂ ਚੌਧਰਾ ਚਮਕਾਉਣ ਵਾਸਤੇ ਕਿਸਾਨਾਂ ਦੇ ਹਮਾਇਤੀ ਹਮਾਇਤੀ ਬਣੇ ਬੈਠੇ ਮੇਰਾ ਇੱਕ ਸਵਾਲ ਹੈ ਉਹਨਾਂ ਨੂੰ ਵੀ ਆਹ 23 ਫਸਲਾ ਹੈ ਇਹਨਾਂ ਜੋ ਜੇ ਕੱਲ 23 ਸਪੋਜ਼ ਕਰੋ ਗਰੰਟੀ ਮਿਲ ਜਾਂਦੀ ਹੈ ਇਹਨਾਂ ਜੋ ਕਿਹੜਾ ਬੀਜੂਗਾ ਸਭ ਕਿਹੜਾ ਬੰਦਾ ਆਪਣਾ ਝੋਨਾ ਛੱਡ ਕੇ ਬਾਜਰਾ ਲਾਊਗਾ ਕਿਹੜਾ ਮੂੰਗ ਲਾਊਗਾ ਕਿਹੜਾ ਰਾਗੀ ਲਾਊਗਾ ਛੱਡੋ ਜੂਟ ਛੱਡੋ ਛੱਡੋ ਬਾਕੀਆਂ ਦੀ ਕਿਸੇ ਨੇ ਨਹੀਂ ਲਾਣੀ ਸਾਹਿਬ ਉਹ ਲਾ ਦੇਣ ਮਨੂੰ ਕੋਈ ਵੀ ਲੀਡਰ ਸਾਹਿਬਾਂ ਚਾਹੇ ਆਮ ਆਦਮੀ ਪਾਰਟੀ ਵਾਲੇ ਚਾਹੇ ਕਾਂਗਰਸ ਵਾਲੇ ਚਾਹੇ ਕੋਈ ਦੂਜਾ ਕੋ ਕਿਸਾਨ ਹੈ ਉਹ ਜਿਹੜੇ ਅੱਜ ਲੋਕਾਂ ਨੂੰ ਨੌਜਵਾਨਾਂ ਨੂੰ ਲਿਜਾ ਕੇ ਉਥੇ ਬਾਰਡਰ ਤੇ ਖੜੇ ਕਰ ਰੱਖੇ ਹੈ ਉਹ ਮਨੂੰ ਦੱਸ ਦੇਣ ਵੀ ਅਸੀਸ ਬਈ ਸੁਨੀਲ ਅਸੀ ਤਾਂ ਆ ਦੋ ਫਸਲਾਂ ਜਿਹੜੀਆਂ ਆ ਲਾਵਾਂਗੇ ਤੇ ਮੈਂ ਨਾਲ ਚੱਲਣ ਨੂੰ ਤਿਆਰ ਹਾਂ ਸਭ ਮੈਂ ਪਾਰਟੀ ਦਾ ਪ੍ਰਧਾਨ ਆ ਬੀਜੇਪੀ ਦਾ ਜਿਹਨੂੰ ਆ ਕਹਿੰਦੇ ਇਹਨਾਂ ਦੇ ਖਿਲਾਫ ਹੈ ਆਓ ਨਾਲ ਚਲੀਏ ਅਸੀਂ ਗਰੰਟੀ ਲੈ ਕੇ ਦਿੰਨੇ ਆ ਹੋ ਕੀ ਰਿਹਾ ਸਭ ਕਿਸਾਨੀ ਖਤਰੇ 'ਚ ਹੈ ਕੋਈ ਕਿਸੇ ਨੂੰ ਇਹ ਕਿਸਾਨੀ ਦੇ ਅੰਦਰ ਕਿਸਾਨ ਜਿਹੜਾ ਚੇ ਮਹਾਰਾਸ਼ਟਰ ਬੈਠਾ ਉੱਥੇ ਸੁਸਾਈਸਾਈਡ ਕਰੀ ਜਾਂਦਾ ਹੈ ਰਾਜਸਥਾਨ 'ਚ ਪ੍ਰੋਬਲਮ ਹੈ ਉਹਨਾਂ ਦੇ ਐਮਐਸ ਵੀ ਨਹੀਂ ਚੱਕੀ ਜਾਂਦੀ ਅੱਜ ਮਨ ਨੂੰ ਜਿਹੜਾ ਲੱਗਦਾ ਕਿਉਂਕਿ ਮੈਂ ਪ੍ਰੈਸ ਕਾਨਫਰੰਸ ਦੇਖ ਰਿਹਾ ਸੀਗਾ ਕਿਸਾਨ ਸਾਥੀਆਂ ਦੀ ਉਹਦੇ 'ਚ ਇੱਕ ਕਿਸਾਨ ਆਗੂ ਰਾਜਸਥਾਨ ਤੋਂ ਬੈਠਾ ਸੀਗਾ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਇੱਕ ਉਹਨਾਂ 'ਚ ਮੱਧ ਪ੍ਰਦੇਸ਼ ਦੇ ਬੈਠੇ ਸੀਗੇ ਕਹਿੰਦੇ ਅਸੀਂ ਬਾਕੀ ਸਾਰੇ ਪੰਜ ਪੰਜ ਸਾਥੀ ਆਣ ਲੱਗੇ ਸੀ ਬਾਕੀ ਆਏ ਨਹੀਂ ਇੱਕ ਮੈਂ ਆ ਰਾਜਸਥਾਨ 'ਚੋਂ ਇੱਕ ਬੈਠੇ ਸੀਗੇ ਸਭ ਪੰਜਾਬ ਅੱਜ ਦੇਸ਼ ਦੀਆਂ ਅੱਖਾਂ ਦੇ ਵਿੱਚ ਚੁੱਭਦਾ ਕਿਉਂਕਿ ਪੰਜਾਬ ਹੀ ਇੱਕ ਇਹ ਜਹਾ ਸੂਬਾ ਸਾਹ ਹਰਿਆਣਾ ਤੇ ਪੰਜਾਬ ਜਿੱਥੇ ਜਿੰਨਾ ਝੋਨਾ ਜਿੰਨੀ ਕਣਕ ਮੰਡੀ ਚ ਆਂਦੀ ਹੈ ਉਹਨੀਆਂ ਚੱਕੀ ਜਾਂਦੀਆਂ ਸਭ ਜੇ ਅੱਜ ਇੱਥੇ ਬਾਰਡਰ ਤੇ ਆ ਕੇ ਨਾਕਾ ਲਾ ਕੇ ਬਹਿ ਜਾਂਦੀਆਂ ਜਿੱਥੇ ਬੰਦਿਆਂ ਨੂੰ ਬਾਹਰੋਂ ਟਰਾਲੀਆਂ ਨਹੀਂ ਆਣ ਦੇਣੀਆਂ ਉਹ ਇਸ ਕਰਕੇ ਹੈ ਕਿਉਂਕਿ ਉੱਥੇ ਯੂਪੀ ਦੇ ਅੰਦਰ ਨਹੀਂ ਮਿਲਦਾ ਐਮਐਸਪੀ ਨਹੀਂ ਮਿਲਦੀ ਉੱਥੇ ਵੀ ਇਹ ਬਰਬਾੜ ਰੇ ਇਹ ਮਿਲਦੀ ਹੋਣੀ ਹੈ ਬਾਕੀ ਸਾਰੇ ਇੱਥੇ ਆ ਕੇ ਵੇਚਦੇ ਆ ਦੂਰ ਦਰਾੜਿਆਂ ਤੋਂ ਇੱਥੇ ਆ ਕੇ ਵੇਚਦੇ ਆ ਉਹਨਾਂ ਨੂੰ ਪੰਜਾਬ ਸੂਲੂ ਵਾਂਗੂ ਚਬਦਾ ਵੀ ਇਹ ਕੀ ਹੈ ਰਾਜਸਥਾਨ ਦੇ ਅੰਦਰ ਨਹੀਂ ਮਿਲਦਾ ਸਾਬ ਐਮਐਸਪੀ ਨਹੀਂ ਮਿਲਦੀ ਮੇਰੇ ਇੱਕੋ ਗੱਲ ਆ ਵੀ ਪੰਜਾਬ ਦੇ ਮੋੜੇ ਦੇ ਉੱਤੇ ਰੱਖ ਕੇ ਕਿਉਂ ਬੰਦੂਕ ਚਲਾਈ ਜਾ ਰਹੀ ਹੈ ਕਿਉਂ ਸ਼ੁਭਕਰਨ ਪੰਜਾਬ ਦਾ ਨੌਜਵਾਨ ਕਿਉਂ ਸ਼ਹੀਦ ਹੋ ਰਿਹਾ ਸਾਬ ਮੈਂ ਰਾਜਸਥਾਨ ਦੇ ਬਾਰਡਰ ਤੇ ਬੈਠਾ ਸਾਡੇ ਅਸੀਂ ਪਿੱਛੋਂ ਸਾਡੇ ਦਾਦੇ ਪੜਦਾਦੇ ਰਾਜਸਥਾਨ ਚ ਉੱਠ ਕੇ ਆਏ ਰਾਜਸਥਾਨ ਚ ਬਾਧਰਾਂ ਦੀ ਕੋਈ ਕਮੀ ਨਹੀਂ ਸਾਬ ਬੜੇ ਬਾਧਰ ਬੜੇ ਤਗੜੇ ਉੱਥੋਂ ਕਿਸਾਨ ਲੀਡਰ ਵੀ ਚੌਧਰੀ ਕੁਮਾਰ ਆ ਰਾਮ ਬਰਾਮਨਵਾਸ ਮਿਰਦਾ ਨਥੁਰਾ ਮਿਰਦਾ ਕਾਮਰੇਡ ਹੋਰੀ ਬਹੁਤੇ ਸਾਰੇ ਬੜੇ ਬੜੇ ਲੀਡਰ ਹੋਏ ਹੈ ਮੱਧ ਪ੍ਰਦੇਸ਼ ਚ ਲੀਡਰਾਂ ਦੀ ਕੋਈ ਕਮੀ ਨਹੀਂ ਜਿਹੜੇ ਇੱਥੇ ਆ ਕੇ ਕਰੀ ਜਾਂਦੇ ਸਭ ਆਤਾ ਹੋ ਹੀ ਗਿਆ ਵੀ ਭਗਤ ਸਿੰਘ ਤਾਂ ਪੈਦਾ ਹੋਣੇ ਚਾਹੀਦੇ ਪਰ ਹੋਵੇ ਗਵਾਂਡੀਆਂ ਦੇ ਪੰਜਾਬ ਦਾ ਪੰਜਾਬ ਕਿਉਂ ਆਹੂਤੀ ਦੇਵੇ ਸਾਹਿਬ ਮੈਨੂੰ ਆਹ ਤਾਂ ਦੱਸਣ ਵੀ ਇਹਦੇ ਵਿੱਚ ਜਦੋਂ ਸਾਡੇ ਸਾਨੂੰ ਝੋਨਾ ਅਸੀਂ ਉਸ ਖੇੜਾ ਛੱਡਣਾ ਨਹੀਂ ਜਿਹੜੀ ਫਸਲ ਅਸੀਂ ਬੀਜ ਸਕਦੇ ਆ ਉਹਦੀ ਗਾਰੰਟੀ ਦੇਣ ਨੂੰ ਤਿਆਰ ਹੈ ਫਿਰ ਅਸੀਂ ਕਿਉਂ ਬਾਰਡਰਾਂ ਤੇ ਬੈਠੇ ਆ ਸਾਡਾ ਫਰਜ਼ ਬਣਦਾ ਵੀ ਇਹ ਸਾਰੇ ਜਿਹੜੇ ਆਏ ਬੈਠੇ ਆ ਮੈਂ Rajasthan ਵਾਲੇ ਸਾਥੀ ਨੂੰ ਕਹਿੰਦਾ ਆਏ Rajasthan ਸਭ ਚਲੋ ਇਸ ਜਿਹੜੀ ਕੋਲ ਵਿਢੀ ਹੈ ਉਹਦੇ ਚ ਘਟੋ ਘਟ ਕਲਤਾਂਦਾ ਸੀ ਕਹਿੰਦੇ ਸੇ ਰਾਜਸਥਾਨ ਨੂੰ ਪਾਣੀ ਦੇਣਾ ਇਹਨਾਂ ਨੂੰ ਲੱਖਾਂ ਕਰੋੜ ਅਸੀਂ ਪਾਣੀ ਦੇ ਲੈਣੇ ਆ ਜਾਈ ਬੈਠੇ ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ ਸਾਬ ਪੰਜਾਬ ਦੇ ਨੌਜਵਾਨਾਂ ਨੂੰ ਸ਼ਿੰਗਾਰ ਕੇ ਅੱਗੇ ਕਰਕੇ ਮਰਵਾਣਾ ਬੰਦ ਕਰਨ ਸਾਬ ਪੰਜਾਬ ਦੀ ਭਲਾਈ ਹੈ ਮੈਂ ਨਾਲ ਖੜਾ ਅਸੀਂ ਨਾਲ ਚੱਲਾਂਗੇ ਨੌਜਵਾਨ ਕਿਉਂ ਸਾਬ ਅਸੀਂ 70 70 ਸਾਲ ਦੇ ਹੋ ਗਏ ਇਸ ਤੋਂ ਜਿੰਨੀ ਸੀਗੀ ਜੀਵਨ ਜੋਲੀ ਮਰਦਾ ਕਿਸ ਸਾਡਾ ਨੌਜਵਾਨ ਹੈ ਸਾਬ ਇੱਕ ਕੱਲੇ ਸ਼ਬਦਾਂ ਦਾ ਮਸਲਾ ਨਹੀਂ ਸਾਬ ਬਾਕੀ ਵੀ ਬੈਠੇ फेर ਉੱਥੇ ਜਾ ਕੇ ਮੌਕੇ ਤੇ ਜਾਵੜਦੇ ਜੇ ਸੀ ਤੋੜਨਾ ਨਹੀਂ ਸਾਬ ਇੱਕ ਗੱਲ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹਾਂਗਾ ਨੌਜਵਾਨ ਸਾਥੀਆਂ ਸਾਥੀਓ ਪੰਜਾਬੀਆਂ ਨੂੰ ਕਿਸੇ ਦੇ ਸਰਟੀਫਿਕੇਟ ਦੀ ਲੋੜ ਨਹੀਂ ਵੀ ਅਸੀਂ ਬਹਾਦਰ ਹਾਂ ਅਸੀਂ ਕੁਰਬਾਨੀਆਂ ਸਾਡੇ ਗੁਰੂ ਮਹਾਰਾਜ ਨੇ ਸਾਡੇ ਪੁਰਖਿਆਂ ਨੇ ਕੁਰਬਾਨੀਆਂ ਦੇ ਦੇ ਕੇ ਖੂਨ ਦੇ ਨਾਲ ਇਤਿਹਾਸ ਲਿਖਿਆ ਪਿਆ ਹੈ ਪੰਜਾਬ ਦੀ ਕੁਰਬਾਨੀ ਕਿਸੇ ਦੀ ਮਹਤਾਜ ਨਹੀਂ ਸਰਟੀਫਿਕੇਟ ਨਹੀਂ ਲਵਾਣਾ ਇਹ ਆ ਕੇ ਉਹ ਆਪਣੀ ਇਸ ਕਮਜ਼ੋਰੀ ਨੂੰ ਹਾਂ ਵੀ ਤਗੜਾ ਹੈ ਤਗੜੇ ਹੋ ਤਗੜੇ ਹੋ ਤੂੰ ਪੰਜਾਬ ਵਾਲੇ ਚੱਲੋ ਅਸੀਂ ਤੁਹਾਡੇ ਨਾਲ ਖੜੇ ਆ ਉਹਨਾਂ ਨੇ ਚੂੜੀਆਂ ਪਾਰਕੀਆਂ ਸਾਬ ਜੇ ਉਹ ਇਧਰੋਂ ਰੋਕੀ ਜਾਂਦੇ ਤਾਂ ਉੱਥੇ ਤੁਸੀਂ ਆਪਦੇ ਬਾਰਡਰ ਤੇ ਰੋਕ ਕੇ ਬਹਿ ਜਾਓ ਅਸੀਂ ਇੱਥੋਂ ਜੱਥਾ ਭੇਜ ਦਿਆਂਗੇ ਚਾਰ ਵੀ ਤੁਹਾਡੇ ਨਾਲ ਜਾ ਕੇ ਅਸੀਂ ਸਹਿਮਤੀ ਵਰਤ ਦਿਆਂਗੇ ਵੀ ਭਈ ਸਾਡੇ ਪੰਜਾਬ ਚ ਦੇਖੋ ਐਮਐਸਪੀ ਹੈ ਤੇ ਐਮਐਸਪੀ ਜਿੰਨੀ ਫਸਲ ਬੀਜਦੇ ਆ ਸਾਬ ਆ ਲੋਕ ਕਹਿੰਦੇ ਆ ਵੀ ਆ ਬੀਜੇਪੀ ਵਾਲੇ ਕਰਦੇ ਕੀ ਹੈ ਆ ਪਿਛਲੇ 10 ਸਾਲਾਂ ਦਾ ਹਿਸਾਬ ਹੈ ਮੇਰੇ ਕੋਲ ਅਇਤੋਂ 10 ਸਾਲ ਪਹਿਲਾਂ 2014 'ਚ ਪੈਡੀ ਦੀ ਖਰੀਦ 1 ਕਰੋੜ 18 ਲੱਖ ਟਨ ਸੀਗੀ ਪੰਜਾਬ ਦੇ ਅੰਦਰ 1 ਕਰੋੜ 18 ਲੱਖ ਟਨ ਤੇ ਇਸ ਸਾਲ 1 ਕਰੋੜ 82 ਲੱਖ ਟਨ ਕਰੀਬਨ 60 ਲੱਖ ਟਨ ਪੈਡੀ ਉਹਨਾਂ ਦਸ ਸਾਲਾਂ ਤੋਂ ਫਾਲਤੂ ਹੁਣ ਚੱਕੀ ਗਈ ਹੈ ਉਦੋਂ 10 ਸਾਲ ਪਹਿਲਾਂ ਜਿਹੜੀ ਐਮਐਸਪੀ ਕਿਸਾਨਾਂ ਦੇ ਘਰੇ ਪੈਸਾ ਆਇਆ 15.5 ਹਜ਼ਾਰ 16000 ਕਰੋੜ ਰੁਪਇਆ ਕਿਸਾਨਾਂ ਨੂੰ ਐਮਐਸਪੀ ਚੋਂ ਦੇ ਦਾ ਮਿਲਿਆ ਐਤ ਕੀ ਸਾਥੀਓ ਕਰੀਬਨ 50 ਹਜ਼ਾਰ ਕਰੋੜ ਰੁਪਇਆ ਕਿੱਥੇ 16000 ਕਰੋੜ ਰੁਪਇਆ ਕਿੱਥੇ 50 ਹਜ਼ਾਰ ਕਰੋੜ ਰੁਪਇਆ 180 180 1 ਕਰੋੜ 80 ਲੱਖ ਨੂੰ ਜਰਬ ਕਰਕੇ ਦੇਖਿਓ ਐਮਐਸਪੀ ਤੇ ਕਿੰਨਾ ਬਣਦਾ 50 ਹਜ਼ਾਰ ਕਰੋੜ ਰੁਪਇਆ ਅਜੇ ਇੱਥੇ ਕਿਸਾਨਾਂ ਨੂੰ ਐ ਸੌਰੀ 40000 ਕਰੋੜ ਰੁਪਇਆ 40000 ਕਰੋੜ ਰੁਪਇਆ ਕਿਸਾਨਾਂ ਨੂੰ ਉਹਨਾਂ ਦੇ ਖਾਤਿਆਂ 'ਚ ਆਇਆ ਸਭ ਆ ਆ ਲੋਕਾਂ ਨੂੰ ਚੁਬਦਾਏ ਤੇ ਮੇਰੀ ਬੇਨਤੀ ਹੈ ਹਾਂਜੀ ਮੈਂ ਪੰਜਾਬ ਅਕੇਲੇ ਪੰਜਾਬ ਦੀ ਗੱਲ ਕਰ ਰਿਹਾ ਹਾਂ ਸਾਬ 2014 ਦੇ ਅੰਦਰ ਮੈਂ ਐਗਜ਼ੈਕਟ ਅਮਾਉਂਟ ਦੇ ਦਿੱਤਾ ਹਾਂ 15511 ਕਰੋੜ ਰੁਪਏ ਪੈਡੀਕੇ 14 ਮੇ ਆਏ ਥੇ ਕਿਸਾਨ ਕੇ ਪਾਸ ਅਰਬ ਕੀ ਬਾਤ ਆਏ ਹੈ 40000 300 ਕੁਸ਼ ਕਰੋੜ ਰੁਪਏ 55 ਕਰੋੜ 85 ਕਰੋੜ ਰੁਪਏ ਇਹ 1 ਕਰੋੜ 80 ਲੱਖ ਸੇ ਫालतू ਪੈਡੀ ਖਰੀਦੀ ਗਈ ਹੈ ਪੰਜਾਬ ਕੇ ਅੰਦਰ ਅਰਤਬ ਖਰੀਦੀ ਗਈ ਸੀ 1 ਕਰੋੜ 18 ਲੱਖ ਟਨ ਸੋ ਆਪਾਂ ਜਿਸ ਢਾਲ ਤੇ ਬੈਠੇ ਆ ਉਹਨੂੰ ਨਾ ਕਟਿਏ ਸਭ ਸਾਰਿਆਂ ਨੂੰ ਆਜੇ ਸਾਰੇ ਬੰਦੇ ਆਪ੍ਰਦੇਸ਼ ਵਾਲੇ ਕਹਿਣਗੇ ਵੀ ਸਾਡੀ ਸਾਰੀ ਨਹੀਂ ਚੱਕੀ ਜਾਂਦੀ ਆਪਣੇ ਦਾ ਸਿੱਧਾ ਐਥ ਕੀ ਦਾ ਬਰਾਬਰ ਬਰਾਬਰ ਪਹੁੰਚ ਗਏ ਐਥ ਕੀ ਜਿਹੜੀ ਫਸਲ ਦੀ ਕਣਕ ਦੀ ਖਰੀਦ ਹੋਈ ਹੈ ਉੱਥੇ Madhya Pradesh ਕਰੀਬਨ ਕਰੀਬਨ ਆਪਣੇ ਤੋਂ ਗਾਂਹ ਨਿਕਲਣ ਵਾਲੇ ਪਿਛੇ ਪੋਚਿਆ ਖੜਾ ਹੈ। ਸੋ ਭਾਵੁਕ ਹੋ ਕੇ ਨਹੀਂ ਸਾਖ। ਕਿਸਾਨ ਦੇ ਮੁੱਦਿਆਂ ਤੇ ਖੜੇ ਆਓ ਚੱਲੀਏ ਕਿਸਾਨ ਦੀ ਗੱਲ ਕਰਦੇ ਆ। ਅਸੀਂ ਜਿਹੜੇ ਜਿਸ ਗੱਲ ਦੀ ਆਪਾਂ ਇੱਥੇ ਫਸਲ ਆਪਾਂ ਨੂੰ ਚਾਹੀਦੀ ਹੈ। ਪਹਿਲਾਂ ਆਪਣਾ ਘਰ ਸੰਭਾਲੀਏ ਸਾਬ। ਆਪਣੇ ਝੁੱਗੇ ਨੂੰ ਅੱਗ ਲਾ ਕੇ ਲੋਕ ਸੇਕੀ ਜਾਂਦੇ ਥੋਡੇ ਤੋਂ। ਥੋਡੀ ਅੱਗ ਤੇ ਉਹ ਸੇਕ ਸੇਕ ਰਹੇ। ਮੇਰੀ ਇੰਨੀ ਬੇਨਤੀ ਹੈ। ਸ਼ੁਭਕਰਨ ਨਾ ਮਾਰਿਆ ਜਾਵੇ ਕੋਈ ਹੋਰ ਸ਼ੁਭਕਰਨ ਕਿਸੇ ਦਾ ਪਰਿਵਾਰ ਨਾ ਉਹ ਜਿਹੜੇ ਇਸ ਕਰਕੇ ਮੇਰੀ ਬੇਨਤੀ ਹੈ ਸਾਰਿਆਂ ਨੂੰ ਪਲੀਜ਼ ਸਾਡੇ ਨੌਜਵਾਨਾਂ ਨੂੰ ਸੱਚੀ ਸ਼ਰਧਾਂਜਲੀ ਅੱਜ ਸ਼ੁਭ ਕਰਨ ਨੂੰ ਆਹ ਹੋਊਗੀ ਵੀ ਆਓ ਪੰਜਾਬ ਦੇ ਲੋਕਾਂ ਨੂੰ ਜਾ ਕੇ ਪਿੰਡੋਂ ਪਿੰਡ ਉੱਥੇ ਬਾਰਡਰ ਤੇ ਬਹਿ ਕੇ بجائے ਪਿੰਡੋਂ ਪਿੰਡ ਜਾ ਕੇ ਪੁੱਛੋ ਖਾਸ ਤੌਰ ਤੇ ਜਿੱਥੇ ਨਹੀਂ ਝੋਨਾ ਹੁੰਦਾ ਉਹਨਾਂ ਨੂੰ ਵੀ ਬੋਲੋ ਵੀ ਤੁਸੀਂ ਕੀ ਲਾਓਗੇ ਤੁਹਾਡੇ ਵਾਸਤੇ ਕਿਹੜੀ ਫਸਲ ਲਾਈਏ ਕਿਉਂਕਿ ਮਸਲਾ ਐਮਐਸਪੀ ਦੇ ਨਹੀਂ ਸਾਹਿਬ ਐਮਐਸਪੀ ਚਾਹੀਦੀ ਹੈ ਐਮਐਸਪੀ ਦੇ ਬਿਨਾ ਗੁਜ਼ਾਰਾ ਨਹੀਂ ਸਾਹਿਬ ਬਿਲਕੁਲ ਐਮਐਸਪੀ ਚਾਹੀਦੀ ਹੈ ਜੇ ਐਮਐਸਪੀ ਕਰਕੇ ਆ ਹਾਲਾਲ ਹੈ ਵੀ ਅੱਜ ਅਸੀਂ ਪੋਜੀਸ਼ਨ 'ਚ ਖੜੇ ਆ ਵੀ ਐਡਾ ਵੱਡਾ ਸੰਘਰਸ਼ ਅਸੀਂ ਵਿੜੇ ਪਰ ਅੱਜ ਜਿਵੇਂ ਕਹਿੰਦੇ ਨਾ ਅੱਜ ਪੰਜਾਬ ਦੇ ਕਿਸਾਨ ਦਾ ਮਸਲਾ ਹੈ ਉਹ ਇਨਕਮ ਗਰੰਟੀ ਮਾਲਕਾ ਸਾਹਿਬ ਨਾਟ ਅ ਮਿਨੀਮਲ ਸਪੋਰਟ ਪ੍ਰਾਈਸ ਬਾਲਦੇ ਵੀ ਉਹਦੀ ਆਮਦਨ ਸੁਰੱਖਿਤ ਹੋਵੇ ਇਸ ਕਰਕੇ ਬੈਠ ਕੇ ਜ਼ਿੰਮੇਵਾਰੀ ਲੀਡਰਾਂ ਦੀ ਬਣਦੀ ਹੈ ਕਿਸਾਨਾਂ ਨੂੰ ਸਮਝਾਣ ਵੀ ਆ ਸਾਰਿਆਂ ਨੂੰ ਦਸੀ ਜਾਂਦਾ ਵੀ ਆਣ ਵਾਲੇ 5 ਸਾਲ 10 ਸਾਲਾਂ ਦੇ ਅੰਦਰ ਪਾਣੀ ਹੇਟਾ ਖਤਮ ਹੋ ਜੂਗਾ ਫਿਰ ਕਿੱਥੋਂ ਅਸੀਂ ਜਾ ਕੇ ਇਹਦਾ ਕਰਾਂਗੇ ਇਹਦਾ ਕੋਈ ਨਾ ਕੋਈ ਬਦਲ ਲੈ ਕੇ ਆਈਏ ਉਹ ਬਦਲ ਕਿਵੇਂ ਆਊਗਾ ਉਹਦੇ ਵਾਸਤੇ ਲੀਡਰਾਂ ਦੀ ਜ਼ਿੰਮੇਵਾਰੀ ਹੈ ਬੈਠ ਕੇ ਸਲਾਹ ਕਰਕੇ ਆ ਨਹੀਂ ਵੀ ਅਸੀਂ ਤਾਂ ਜੀ ਆ ਲੈ ਕੇ ਉਠਾਂਗੇ ਤੇਈ ਫਸਲਾਂ ਦੀ ਅਗਰ ਗਾਰੰਟੀ ਦੇ ਦਿੰਦੀ ਹੈ ਕੇਂਦਰ ਸਰਕਾਰ ਜਿਹਦੇ ਨਾਲ ਪੰਜਾਬ ਦਾ ਪੱਲਾ ਹੁੰਦਾ ਮੈਂ ਨਾਲ ਚੱਲਦਾ ਸਰ ਕੋਈ ਸ਼ੁਭ ਕਰਨ ਦੀ ਲੋੜ ਨਹੀਂ ਅਸੀਂ ਨਾਲ ਚੱਲਾਂਗੇ ਸਾਰੇ ਚੱਲਾਂਗੇ ਨਾਲ ਪਰ ਪਹਿਲਾਂ ਪੰਜਾਬ ਦੇ ਲੋਕਾਂ ਨਾਲ ਮੈਂ ਨਹੀਂ ਪੰਜਾਬ ਦੇ ਕਿਸਾਨਾਂ ਦਾ ਠੇਕਾ ਲੈਂਦਾ ਮੈਂ ਕਹਿੰਦਾ ਵੀ ਮੈਂ ਸਹਿਮਤ ਨਹੀਂ ਪਿੰਡੋਂ ਪਿੰਡ ਜਾ ਕੇ ਲੋਕਾਂ ਤੋਂ ਰਾਏ ਲਵੋ ਵੀ ਤੁਸੀਂ ਕਿਹੜੀ ਫਸਲ ਲਾਉਂਗੇ ਇਹਨੂੰ ਛੱਡ ਕੇ ਚੁੰਨੇ ਨੂੰ ਜਿਹਦੇ ਨਾਲ ਤੁਹਾਡਾ ਘਰ ਪੂਰਾ ਹੋਵੇ ਇਸ ਕਰਕੇ ਮੇਰੀ ਬੇਨਤੀ ਹੈ ਸਾਰਿਆਂ ਨੂੰ ਵੀ ਨੌਜਵਾਨਾਂ ਦੀ ਜ਼ਿੰਦਗੀ ਪੰਜਾਬ ਦੀ ਕਿਸਾਨੀ ਪੰਜਾਬ ਦੀ ਕਿਸਾਨੀ ਦਾ ਭਵਿੱਖ ਅੱਜ ਬਹੁਤ ਖਤਰੇ ਚ ਹੈ ਸਾਹਿਬ ਆ ਜਿਹੜੇ ਰੋਜ਼ ਕਲਾਈਮੇਟ ਚੇਂਜ ਦੇ ਆ ਜਾਂਦੇ ਆ ਸਿਰਫ ਖਬਰ ਨਹੀਂ ਐ ਆ ਸਿੱਧੀ ਸਿੱਧੀ ਜਾ ਕੇ ਪੰਜਾਬ ਦੇ ਕਿਸਾਨ ਤੇ ਡਿਗਣੀ ਐ ਆ ਜਿਹੜੇ ਬਦਲਦੇ ਮੌਸਮ ਐ ਕਦੇ ਹੀਟ ਵੇਵ ਚੱਲ ਗਈ ਕਦੇ ਕੋਲਡ ਵੇਵ ਆ ਗਈ ਸਿੱਧਾ ਇਹਦਾ ਅਸਰ ਜਿਹੜਾ ਪੈਣਾ ਐ ਕਿਸਾਨੀ ਤੇ ਪੈਣਾ ਐ ਮੈਂ ਸਮਝਦਾ ਪਹਿਲੀ ਮੰਗ ਤਾਂ ਹੋਣੀ ਚਾਹੀਦੀ ਏ ਸਾਡਾ ਇੰਸ਼ੋਰੈਂਸ ਦਾ ਪ੍ਰੀਮੀਅਮ ਸਰਕਾਰ ਪਰੇ ਘਟੋ ਘਟ ਇੰਸ਼ੋਰਡ ਤਾਂ ਹੋਈਏ ਜੋ ਕੁਛ ਆ ਉਹਦਾ ਸਮਝੀਏ ਅੱਗੇ ਦੀ ਤਾਂ ਫਿਰ ਚੱਕ ਕਰਾਂਗੇ ਉਹਦੇ ਬਾਅਦ ਕਰੀਏ MSP ਬਿਲਕੁਲ ਸਹੀ ਹੈ ਸਾਬ MSP ਸੰਦო ਮਿਲੀ ਜਾਂਦੀ ਹੈ ਪੰਜਾਬ ਨੂੰ ਪਰ ਪੰਜਾਬ ਦਾ ਕਿਸਾਨ ਵੀ ਆ ਰਿਹਾ ਹੈ ਐਸਪੀਰੇਸ਼ਨਲ ਸਟੇਟਸ ਪੰਜਾਬ ਦੇ ਜਿਗਰੇ ਵੱਡੇ ਆ ਤੇ ਪੰਜਾਬ ਦੇ ਸੋਚ ਵੀ ਵੱਡੀ ਹੈ ਕਹਿੰਦੇ ਨਾ ਦਿਲ ਮੰਗੇ ਮੋਰ ਅਜ ਪੰਜਾਬ ਦਾ ਕਿਸਾਨ ਮੰਗੇ ਮੋਰ ਦਨ MSP ਪਰ ਉਹਦੇ ਵਾਸਤੇ ਕੋਈ ਲੀਡਰ ਅੱਗੇ ਆਊਗਾ ਸਾਬ ਅਸੀਂ ਪੰਜਾਬ ਦੇ ਕਿਸਾਨ ਦੇ ਨਾਲ ਦੇਸ਼ ਦੇ ਕਿਸਾਨ ਦੇ ਨਾਲ ਖੜੇ ਆ ਬਟ ਉਥੇ ਹੀ ਪੰਜਾਬ ਦੇ ਨੌਜਵਾਨਾਂ ਨੂੰ ੜਕਾ ਕੇ ਪੰਜਾਬ ਦੇ ਕਿਸਾਨਾਂ ਦੀ ਕੁਰਬਾਨੀਆਂ ਆਪਣੇ ਨਿੱਜੀ ਸਵਾਰਥਾਂ ਵਾਸਤੇ ਰਾਜਨੀਤਿਕ ਸਵਾਰਥਾਂ ਵਾਸਤੇ ਨਾ ਲਿਆ ਜਾਵੇ ਸ਼ਾਂਤੀਪੂਰਵਕ ਸੰਘਰਸ਼ ਪਿਛਲੀ ਵਾਰੀ ਜੇ ਕਾਮਯਾਬ ਹੋਇਆ ਐਡਾ ਵੱਡਾ ਸੰਘਰਸ਼ ਉਹ ਇੱਕ ਸ਼ਾਂਤੀਪੂਰਵਕ ਸੰਘਰਸ਼ ਸੀ ਉਹ ਸਭ ਤੋਂ ਵੱਡੀ ਉਹਦੀ ਇੱਕ ਪਛਾਣ ਸੀਗੀ ਆਹ ਜ਼ਿੰਮੇਵਾਰੀ ਸ਼ਾਂਤੀ ਬਣਾ ਕੇ ਰੱਖਣ ਦੀ ਇਹਨਾਂ ਸੋ ਕਾਲਡ ਲੀਡਰਸ ਦੀ ਹੈਗੀ ਆ ਕਰਨ ਮੈਂ ਸਮਝਦਾ ਹਾਂ ਕੋਈ ਨਹੀਂ ਇੱਕ achhi shuruaat ਹੈ ਕਹਿੰਦੇ ਵੇਸੀ ਬਸਾਂ 'ਚ ਚੜ ਕੇ ਜਾਵਾਂਗੇ ਵੀ ਸਾਨੂੰ ਅਪਲਾਈ ਕੀਤਾ ਬਿਲਕੁਲ ਕਰੋ ਸਾਬ ਇੱਕ پیسਫੁਲ ਡਿਮੋਨਸਟ੍ਰੇਸ਼ਨ ਇਜ਼ आवर ਰਾਈਟ ਬਟ ਜਿੱਥੇ ਸਾਡਾ ਅਧਿਕਾਰ ਹੈ ਉੱਥੇ ਸਾਡੀ ਜ਼ਿੰਮੇਵਾਰੀ ਵੀ ਲੀਡਰਾਂ ਦੀ ਬਣਦੀ ਹੈ ਵੀ ਪੰਜਾਬ ਦੇ ਜਿਹੜੇ ਨੌਜਵਾਨ ਹੈ ਉਹ ਬਲੀ ਦੇਣ ਵਾਸਤੇ ਨਹੀਂ ਹੈ ਸਾਬ ਕਿਸੇ ਮਤਲਬ ਵਾਸਤੇ ਅੱਗੇ ਅਸੀਂ ਸੀਨੇ ਦਾਨ ਨੂੰ ਤਿਆਰ ਹਾਂ ਪਰ ਕਿਸੇ ਦੇ ਗੁਰਗੇ ਬਣ ਕੇ ਨਹੀਂ ਇਸਤੇਮਾਲ ਹੋਣ ਵਾਸਤੇ ਅਸੀਂ ਨਹੀਂ ਕਿਉਂਕਿ ਮਨੁੱਖ ਹੋ ਰਹੇ ਦੇ ਵਿੱਚ ਸੌਰੀ ਮੈਂ ਜਿਹੜੀ ਗੱਲ ਕਹਿਣ ਲੱਗਿਆ ਆ ਜਿਹੜੇ ਅੱਜ ਇੱਥੇ ਆ ਕੇ ਦੂਜੇ ਸੂਬਿਆਂ ਤੋਂ ਆ ਕੇ ਇੱਥੇ ਸ਼ਿੰਗਾਰੀ ਜਾਂਦੇ ਐ ਮੁੰਡਿਆਂ ਨੂੰ ਬੜੇ ਜੀ ਪੰਜਾਬੀ ਬਹਾਦਰ ਐ ਜੀ ਬੜੋਈ ਅੱਗੇ ਨਿਕਲੋ ਜੀ ਤੋੜ ਦਿਆਂਗੇ ਜੀ ਉਹ ਤੁਹਾਡੇ ਛਾਤੀ ਦੇ ਉੱਤੇ ਉਹਨਾਂ ਨੇ ਬੈਰੀਕੇਡ ਖੜੇ ਕਰ ਰੱਖੇ ਸਨ ਪੰਜਾਬ ਬੈਰੀਕੇਡ ਸਾਰੇ ਪੰਚ ਸਕਦੇ ਸਨ ਪੰਜਾਬੀ ਜਦੋਂ ਕਰਨ ਤੇ ਆ ਜਾਣ ਪਰ ਕਿਸ ਵਾਸਤੇ ਸਾਨੂੰ ਆ ਤਾਂ ਦੱਸੋ ਤੁਸੀਂ ਨਹੀਂ ਤੋੜ ਸਕਦੇ ਕਿ ਤੁਸੀਂ ਤੁਸੀਂ ਤੋੜ ਲਓ ਆਪਦੇ ਉੱਥੇ ਤੋੜ ਲਓ ਪਰ ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ ਜੀ ਇੱਥੋਂ ਸਾਨੂੰ ਸ਼ਿੰਗਾਰ ਕੇ ਲੈ ਜਾਣਗੇ ਉੱਥੇ ਫੇਰ ਉਹੀ ਕਹਾਣੀ ਹੋਊਗੀ ਐ ਹੀ ਲੋਕ ਸੀਗੇ ਪੂਰਾ 1 ਸਾਲ ਦਾ ਸੰਘਰਸ਼ ਕੁਝ ਬੰਦਿਆਂ ਨੇ ਗੀਨੇ ਚੁਨੇ ਬੰਦਿਆਂ ਨੇ ਰੂਟ ਦਿੱਤਾ ਸੀਗਾ ਵੀ ਸਭ ਜਣੇ ਨੂੰ ਇਸ ਕੱਢਾਂਗੇ ਉਹ ਰੂਟ ਪੰਨਿਆ ਲਾਲ ਕਿਲੇ ਤੇ ਗਏ ਤੇ ਜਦੋਂ ਲੱਲਾ ਲਾਲਾ ਹੋਣ ਲੱਗੀ ਵੀ ਦੇਸ਼ ਇੱਕ ਵਾਰ ਇੱਕ ਵਿਆਹ ਕੀ ਕੀਤਾ ਜੀ ਕਿਸਾਨ ਦਸਤ ਕਿਸਾਨ ਨਾਲ ਖੜੇ ਸੀ ਵੀ ਇਹਨਾਂ ਨੇ ਕਹੇ ਜੀ ਬਾਹਰ ਕੱਢ ਦਿਓ ਲੋਕ ਕੀ ਕਹਿਣ ਲੱਗੇ ਇਹ ਤਾਂ ਜੀ ਸਾਰੇ ਅਤੰਕੀ ਹੈ ਜੀ ਸਭ ਇਹ ਹੀ ਲੋਕ ਜਿਹੜੇ ਅੱਜ ਸਾਨੂੰ ਆ ਕੇ ਸ਼ਿੰਗਾਰੀ ਜਾਂਦੇ ਆ ਸਭ ਤੋਂ ਪਹਿਲਾਂ ਕਹਿਣਗੇ ਪੰਜਾਬੀ ਤਾਂ ਸਾਰੇ ਅਤੰਕੀ ਹੈ ਸਾਬ ਅਸੀਂ ਗੁਰਗੇ ਕਿਸੇ ਦੇ ਫੀਲੇ ਨਹੀਂ ਬਣਨੇ ਸਾਬ ਥਿਸ ਇਜ਼ ਅ ਫੇਲਿਅਰ ਆਫ ਲੀਡਰਸ਼ਿਪ ਵੀ ਅੱਜ ਸਾਡਾ ਪੰਜਾਬ ਦਾ ਨੌਜਵਾਨ ਪੰਜਾਬ ਦੇ ਕਿਸਾਨ ਨੂੰ ਇਸਤੇਮਾਲ ਕੀਤਾ ਜਾ ਰਿਹਾ ਆਪਣੇ ਛੋੜੇ ਮੰਤਵਾਂ ਵਾਸਤੇ ਅਸੀਂ ਕਿਸਾਨੀ ਦੇ ਨਾਲ ਖੜੇ ਆ ਸਮਝਾਓ ਕਿਸਾਨ ਨੂੰ ਇਹਦੇ ਵਿੱਚ ਕੀ ਸਾਡਾ ਫਾਇਦਾ ਹੈ ਇਰਾਗੀ ਲਾਣ ਦੇ ਵਿੱਚ ਫਾਇਦਾ ਸੀ ਰਾਗੀ ਦੇ ਵਾਸਤੇ ਖੜੇ ਆਓ ਜੀ ਚਲੋ ਰਾਗੀ ਦੀ ਤੁਹਾਨੂੰ ਉਹਦੀ ਗਾਰੰਟੀ ਲੈ ਕੇ ਦਿੰਨੇ ਪਰ ਆ ਅਸੀਂ ਗਾਰੰਟੀ ਨਹੀਂ ਦੇ ਸਕਦੇ ਤੁਹਾਨੂੰ ਵੀ ਤੁਸੀਂ ਚੌਧਰ ਕਰੋ ਤੁਸੀਂ ਸਾਡੇ ਪੰਜਾਬ ਦੇ ਨੌਜਵਾਨਾਂ ਦੇ ਨਾਲ ਜਾਨ ਨਾਲ ਖੇਡ ਕੇ ਆਪਣੀ ਚੌਧਰ ਜਮਾਓ ਇਹਦੇ ਅਸੀਂ ਬਿਲਕੁਲ ਖਿਲਾਫ